ਸੱਜਣੋ, ਅੱਜ ਤੁਹਾਨੂੰ ਚੈਲਿੰਜ ਆ ਮਹਾਰਾਜਾ ਫਰਨੀਚਰ ਵੱਲੋਂ। ਇਹ ਕਹਿੰਦੇ ਵੀ ਭਾਈ ਅੱਜ ਜੋ ਸਮਾਨ ਤੁਹਾਨੂੰ ਦਿਖਾਉਣ ਲੱਗੇ ਆ, ਇਹ ਵੀ ਮਾਰਕੀਟ ਦੇ ਬਹੁਤ ਬਹੁਤ ਘੱਟ ਹੋਊਗਾ। ਫੋਨ ਕਰੋਗੇ ਤਾਂ ਤੁਹਾਨੂੰ ਜੋ ਰੇਟ ਮਿਲੂਗਾ, ਉਹ ਵੀ ਮਾਰਕੀਟ ਦੇ ਵਿੱਚੋਂ ਤੁਹਾਨੂੰ ਬਹੁਤ ਘੱਟ। ਇੰਟਰਨੈਸ਼ਨਲ ਲੈਵਲ ਦੀਆਂ ਵੀ ਵੈਰਾਈਟੀ ਦਿਖਾਵਾਂਗੇ ਤੇ ਦੇਸ਼ ਦੇ ਨੈਸ਼ਨਲ ਲੈਵਲ ਦੇ ਜਿਹੜਾ ਪੇਂਡੂ ਲੈਵਲ ਦੇ ਰੇਟ ਹੋਣਗੇ। ਐਵੇਂ ਹੀ ਨਾ ਗੱਲਬਾਤ?
ਐਵੇਂ ਹੀ ਹੈ ਜੀ, ਐਵੇਂ ਹੀ ਹੈ।
ਪਹਿਲਾਂ ਸਭ ਤੋਂ ਘੈਂਟ ਘੈਂਟ ਵੈਰਾਈਟੀਆਂ ਦਿਖਾ ਦਿਓ ਵੀ ਜਿਹੜੀਆਂ ਜੈਨੂਅਨ ਰੇਟ ਦੇ ਵਿੱਚ ਹੋਵੇ।
ਆਹ ਦੇਖੋ ਬਈ, ਸਾਰੇ ਜਿਹੜੀ ਸਾਰੀ ਲਾਈ ਹੋਈ ਹੈ ਨਾ, ਜਮਾਂ ਨਵੀਂ ਡਿਸਪਲੇ ਲੱਗੀ ਹੋਈ ਹੈ ਜੀ।
ਜਿਹੜਾ ਆਮ ਬੰਦਾ ਐਂ ਕਹਿ ਦੇ ਵੀ ਬਾਈ ਆਹ ਦੇ ਦੇ ਤੇ ਉਹਨੂੰ ਜਮਾ ਨਾ ਲੱਗੇ ਵੀ ਇੰਨੇ ਦਾ, ਐਂ ਨਾ ਹੋਵੇ।
ਬਸ ਠੀਕ ਹੈ, ਠੀਕ ਹੈ।
ਹੈਨਾ, ਵੀ ਜਮਾ ਜਾਇਜ਼ ਰੇਟ। ਵੀ
ਪਹਿਲਾਂ ਤਾਂ ਵੈਰਾਈਟੀ ਦੇਖੋ ਜੀ ਤੁਸੀਂ, ਵੈਰਾਈਟੀ ਕਿੰਨੀ ਸ਼ਾਨਦਾਰ ਲੱਗੀ ਹੋਈ ਹੈ ਸਾਰੀ, ਇੱਕ ਤੋਂ ਇੱਕ।
ਆ ਅਲੱਗ ਹੈ, ਆ ਐਂ ਲੱਗਦਾ ਜਿਵੇਂ ਕੰਧ 'ਚ ਬਣਿਆ ਹੁੰਦਾ, ਅਲੱਗ ਆ।
ਹਾਂਜੀ ਹਾਂਜੀ, ਅਲੱਗ ਬਣਿਆ ਹੈਗਾ।
ਪਰ ਪ੍ਰੀਤ, ਇਹ ਨੈਕਸਟ ਲੈਵਲ ਚੀਜ਼ ਬਣੀ ਹੈ ਮੇਰੇ ਹਿਸਾਬ ਨਾਲ, ਹੈ ਨਹੀਂ?
ਨਹੀਂ,
ਇਹ ਬਾਰਡਰਲੈਸ ਆ, ਪਤਾ ਨਹੀਂ ਲੱਗਦਾ ਹੈ, ਜਿਵੇਂ ਟਾਈਲਾਂ ਨਹੀਂ ਐਂਡਲੈਸ ਹੁੰਦੀਆਂ, ਐਂਡਲੈਸ ਆ, ਹਾਂ ਉਵੇਂ ਆ ਇਹ।
ਹਾਂਜੀ ਹਾਂਜੀ, ਐਂਡਲੈਸ ਟਾਈਲਾਂ ਹੁੰਦੀਆਂ ਜਿਵੇਂ।
ਹੋਰ ਦਿਖਾਓ ਕੋਈ ਵੈਰਾਈਟੀ ਉਸੇ ਤਰ੍ਹਾਂ ਦੀ।
ਆਹ ਦੇਖੋ ਜੀ ਵੈਰਾਈਟੀ ਸਾਰੀ, ਤੁਸੀਂ ਦੇਖੋ, ਇਕੱਲਾ ਇਕੱਲਾ ਤੁਹਾਨੂੰ ਦਿਖਾਉਣਾ ਜੀ।
ਇਸ
ਸਾਰੀ ਵੈਰਾਈਟੀ ਨਵੀਂ ਡਿਜ਼ਾਈਨ ਨੇ, ਨਵੀਂ ਡਿਜ਼ਾਈਨਿੰਗ ਲਾਈ ਹੈ ਸਾਰੀ, ਕੋਈ ਡਿਜ਼ਾਈਨ ਪੁਰਾਣਾ ਨਹੀਂ ਹੈਗਾ ਇਹ 'ਚ।
ਨਵੀਂ ਇਹ ਲੈ ਪ੍ਰੀਤ, ਲੈ ਫਿਰ ਐਂਡਲੈਸ ਦੇ ਵਿੱਚ ਆ ਵੀ ਆ ਗਿਆ। ਇਹਦਾ ਜਿਹੜਾ ਆਹ ਇਹ ਅਲੱਗ ਨਹੀਂ ਬਾਈ? ਆਹ
ਅਲੱਗ-ਅਲੱਗ ਨੇ ਜੀ, ਅਲੱਗ-ਅਲੱਗ ਨੇ ਜੀ।
ਨਹੀਂ, ਕੱਪੜੇ ਦਾ ਜਿਹੜਾ ਵੈਰਾਈਟੀ।
ਜੇ ਕੱਪੜੇ 'ਚ ਲੈਣਾ ਕੱਪੜੇ 'ਚ ਮਿਲ ਜੂ, ਪਾਲਿਸ਼ 'ਚ ਲੈਣਾ ਪਾਲਿਸ਼ 'ਚ ਮਿਲ ਜੂ ਅਗਲੇ ਨੂੰ ਜੀ, ਗਾਹਕ ਦੀ ਚੁਆਇਸ ਹੈ। ਜਿਵੇਂ ਉਹ ਪਾਲਿਸ਼ ਬਣੀ। ਉਹ ਦੇਖੋ, ਆਹ ਬੈੱਡ ਨਵਾਂ ਤਿਆਰ ਕੀਤਾ, ਕਿੰਨਾ ਸੋਹਣਾ ਬੈੱਡ ਹੈ ਜੀ।
ਆਹ ਦੇਖੋ, ਹੁਣ ਤਾਂ NRI ਆ ਬਾਹਰੋਂ ਆ ਰਿਹਾ, ਹੁਣ ਤਾਂ ਇੱਕ ਵਾਰੀ ਤਾਂ ਸਮਾਨ ਆ ਜਿਹੜਾ ਪੂਰਾ ਨਹੀਂ ਕੀਤਾ ਜਾ ਰਿਹਾ।
ਨਹੀਂ, ਸਮਾਨ ਤਾਂ ਪੂਰਾ ਨਹੀਂ ਹੋ ਰਿਹਾ ਜੀ, ਮਾਲ ਤਾਂ ਗੱਡੀਆਂ ਨਹੀਂ ਭਰੀਆਂ ਜਾਂਦੀਆਂ, ਮਾਲ ਦੇਣ ਵਾਲਾ ਇੰਨਾ ਪਿਆ ਜੀ।
ਹਾਂ, ਇੰਨਾ ਮਾਲ ਦੇਣ ਵਾਲਾ ਪਿਆ, ਤੁਸੀਂ ਆਓਗੇ ਤੁਹਾਨੂੰ 10 ਮਿੰਟ ਚੋਇਸ ਕਰਨ ਨੂੰ ਲੱਗਣਗੇ, ਬੰਦਾ ਆ ਕੇ ਵੇਖੂਗਾ।
ਹਾਂਜੀ
ਇਧਰਲੇ ਪਾਸੇ ਪੈਕੇਜ ਪਿਆ, ਪੈਕੇਜ ਦੀ ਇੱਕ ਅਲੱਗ ਰੀਲ ਵੀ ਬਣਾ ਦਿਆਂਗੇ।
ਹਾਂਜੀ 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 ਹਾਂਜੀ।
ਮਾੜਾ ਮਾੜਾ ਜਿਹਾ ਫਿਰ ਵੀ ਦੱਸ ਦਿਓ ਪੈਕੇਜ ਮਾੜਾ ਜਿਹਾ, ਫਿਰ ਵੀਡੀਓ ਦੇ ਵਿੱਚ ਵੀ ਦੱਸ ਦਈਏ ਵੀ।
ਇਹ ਪੈਕੇਜ ਆਪਣਾ 46,000 ਰੁਪਏ ਦਾ ਬਣਾਇਆ ਜੀ, ਜਿਹਦੇ 'ਚ ਬੈੱਡ ਨੇਗੇ, ਨਾਲ ਗੱਦੇ ਨੇ ਜੀ, ਨਾਲ ਸੋਫਾ ਹੈਗਾ, ਟੇਬਲ ਹੈਗਾ, ਅਲਮਾਰੀ ਹੈਗੀ, ਨਾਲ ਪ੍ਰੈਸ ਟੇਬਲ ਹੈ, ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ।
ਹਾਂ, ਹੂੰ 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 ਤੇ ਨਾਲ ਠੀਕ ਆ। ਤੇ ਆਜੋ ਇਧਰਲੇ ਪਾਸੇ ਸੋਫਿਆਂ ਦੀ ਵੀ ਵੈਰਾਈਟੀ ਦਿਖਾ ਦਈਏ।
ਹਾਂਜੀ
ਕੋਈ ਇੱਕ ਅੱਧਾ ਸੋਫਾ ਤਾਂ ਇਹੋ ਜਿਹਾ ਹੈਗਾ ਨਾ ਜਿਹਦੇ ਤੇ ਸਾਨੂੰ ਦੇ ਦਿਓ ਆਫਰ ਉਫਰ ਦੇ ਦਿਓ ਕੋਈ ਵੀ, ਇੱਕ ਅੱਧਾ ਦੇ ਦਿਓ ਯਾਰ ਕੋਈ।
ਹਾਂਜੀ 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 ਹਾਂਜੀ। ਤੁਸੀਂ ਸੋਫੇ ਦੇਖੋ ਪਹਿਲਾਂ, ਇੱਕ ਤੋਂ ਇੱਕ ਲਗਜ਼ਰੀ ਸੋਫੇ ਨੇ ਜੀ। ਵੀ ਇਹ ਨਹੀਂ ਹੈਗਾ ਗਾਹਕ ਦਾ ਆ ਕੇ ਮਨ ਐ ਕਹੂਗਾ, ਅਗਲਾ ਕਹੂਗਾ ਆਹ ਵੀ ਲੈ ਲਾ ਜੀ, ਆਹ ਵੀ ਲੈ ਲਾ, ਆਹ ਵੀ ਲੈ ਲਾ।
ਰਿਸ਼ਤੇਦਾਰ ਐ ਪੁੱਛੂਗਾ ਇਹਨਾਂ ਨੂੰ ਦੇਖ ਕੇ ਵੀ ਲਿਆਂਦਾ ਕਿੰਨੇ ਦਾ।
ਆਹ ਦੇਖੋ, ਜਿਵੇਂ ਆਹ ਆਪਣਾ ਚੈਸਟਰ ਸੋਫਾ ਹੈਗਾ, ਆਮ ਤੁਸੀਂ ਬਾਜ਼ਾਰ 'ਚ ਲੈਣ ਜਾਓਗੇ 60,000 ਦਾ, 65,000 ਰੁਪਏ ਦਾ ਸੋਫਾ ਹੈਗਾ। ਯੂ ਕੁਰਸੀਆਂ ਬਣੀਆਂ ਹੋਈਆਂ ਗੋਲ ਜੀ, ਇਹ 45,000 ਰੁਪਏ ਰੇਟ ਆਪਣਾ।
ਆ ਇੱਧਰ ਹਾਂ, 45,000 ਰੁਪਏ ਦਾ ਮਾਰਕੀਟ ਰੇਟ ਚੈਲੰਜ ਆ ਕਿ ਇਸ ਕੱਪੜੇ ਦੇ ਵਿੱਚ, ਠੀਕ ਆ।
ਹਾਂਜੀ, ਮਾਰਕੀਟ ਰੇਟ ਚੈਲੰਜ ਹੈ। ਕੱਪੜੇ 'ਚ ਲੈ ਲਓ, ਜਿਹ 'ਚ ਮਰਜ਼ੀ, ਲੈਦਰ 'ਚ ਲੈ ਲਓ, ਜਿਵੇਂ ਮਰਜ਼ੀ ਲੈ ਲਓ। ਜਿਵੇਂ ਆਪਣਾ ਡਿਵਾਈਡਰ ਨਾਲ ਹੈ ਜੀ ਹੁੱਡ ਵਾਲਾ ਸੋਫਾ, 45,000 ਰੁਪਏ ਦਾ ਵੱਡਾ ਕਿੰਗ ਸਾਈਜ਼ ਸੋਫਾ ਜੀ, 11 ਸੀਟਰ।
ਸਾਰਾ ਟੱਬਰ ਵੀ ਬਹਿੰਦਾ ਨਾਲ, ਰਿਸ਼ਤੇਦਾਰ ਵੀ ਬਹਿੰਦੇ ਆ।
ਹਾਂਜੀ ਹਾਂਜੀ, ਨਾਲ ਰਿਸ਼ਤੇਦਾਰ ਵੀ ਬਹਿੰਦੇ ਨੇਗੇ।
ਹਾਂ, ਤੇ ਆਹ ਦੇਖ, ਆਹ ਵੈਰਾਈਟੀ ਯਾਰ ਲੋਕ ਬਹੁਤ ਲੈਂਦੇ ਹੋਣਗੇ ਯਾਰ ਆਹ।
ਬਹੁਤ ਵਿਕਦੀ ਹੈ ਜੀ, ਬਹੁਤ ਵਿਕਦੀ ਹੈ, ਪੂਰੀ ਨਹੀਂ ਹੋ ਰਹੀ ਇਹ ਵੈਰਾਈਟੀ। ਵੈਰਾਈਟੀ ਤਾਂ ਸਾਰੀ ਇੱਕ ਤੋਂ ਇੱਕ ਹੈ ਜੀ।
ਨਾਲੇ ਹੈ ਬਹੁਤ ਜਾਇਜ਼ ਜਾਇਜ਼, ਜੈਨੂਅਨ, ਨਿੱਕੇ ਥੋੜੇ ਰੇਟਾਂ ਦੇ ਵਿੱਚ ਵੱਡੀਆਂ ਚੀਜ਼ਾਂ, ਛੋਟੇ ਰੇਟਾਂ ਦੇ ਵਿੱਚ। ਜਿਹੜਾ ਬੰਦਾ ਮੰਨ ਕੇ ਚੱਲੋ ਵੀ ਆਹ ਸੋਫਾ ਲੈ ਲਿਆ ਕਿਸੇ ਨੇ, ਇਹਦੇ 'ਚ ਰੰਗ ਹੋਰ ਕਹਿਤਾ, ਫਿਰ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦਾ ਜੀ?
ਰੰਗ ਤਾਂ ਜੀ ਹੁਣ ਐ ਮੰਨੋ ਵੀ ਸੇਮ ਡੇ ਹੀ ਦੇਈ ਜਾਂਦੇ ਆ। ਮਾਲ ਤਾਂ ਕਾਰੀਗਰ ਬਹੁਤ ਨੇ, ਲੇਬਰ ਬਹੁਤ ਹੈਗੀ, ਮਾਲ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਤੇ
ਇਹ ਵੱਡਾ ਬੜਾ ਨਹੀਂ ਬਣਾਤਾ ਬਾਈ ਯਾਰ।
ਇਹ ਕਿਸੇ ਆਰਡਰ ਦਾ ਬਣਿਆ ਹੋਇਆ ਪੀਸ ਹੈ ਜੀ। ਜਿਵੇਂ ਆਪਣਾ ਜਿਹੜਾ ਆਪਾਂ ਵੀਡੀਓ 'ਚ ਦਿੰਦੇ ਆਂਗੇ, ਉਹ 45,000 ਰੁਪਏ ਦਾ, ਉਹ 12 ਫੁੱਟ ਆਇਆ ਜੀ, 6 ਫੁੱਟ ਆਇਆ, 6 ਫੁੱਟ ਆਇਆ, ਨਾਲ ਦੀਵਾਨ ਹੈਗਾ, ਨਾਲ ਪਫੀਆਂ, ਨਾਲ ਟੇਬਲ ਹੈ।
ਅੱਛਾ ਵੀ
ਇਹ ਗਾਹਕ ਦੀ ਕਸਟਮਰ ਦੇ ਮੁਤਾਬਕ ਬਣਿਆ ਹੈਗਾ, ਉਹਦੇ ਸਾਈਜ਼ ਦੇ ਮੁਤਾਬਕ ਜੀ।
ਅੱਛਾ, ਮਤਲਬ ਤੁਸੀਂ ਕਸਟਮਾਈਜ਼ ਕਰਾ ਸਕਦੇ ਆ ਜੇ ਕੋਈ ਮਾੜਾ ਮੋਟਾ ਕੋਈ ਤੁਹਾਨੂੰ ਤੁਹਾਡੇ ਕੰਮ ਦੇ ਹਿਸਾਬ ਨਾਲ ਛੋਟਾ ਚਾਹੀਦਾ ਜਾਂ ਤੁਹਾਡੇ ਕੰਮ ਦੇ ਹਿਸਾਬ ਨਾਲ ਵੱਡਾ ਚਾਹੀਦਾ, ਤਾਂ ਤੁਸੀਂ ਉਸ ਹਿਸਾਬ ਨਾਲ ਲੈ ਸਕਦੇ ਹੋ।
ਹਾਂਜੀ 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 ਹਾਂਜੀ,
ਜੇ ਕਿਸੇ ਸੋਫੇ 'ਚੋਂ ਇੱਕ ਸੀਟ ਮਿਸ ਕਰਨੀ ਜਾਂ ਇੱਕ ਐਕਸਟਰਾ ਲੈਣੀ, ਲੈ ਸਕਦੇ।
ਸਾਰਾ ਕੁਛ ਹੋ ਜੂ, ਸਾਰਾ ਕੁਛ ਹੋ ਜੂਗਾ ਜੀ।
ਬਸ ਕਸਟਮਾਈਜ਼ ਵਾਲੇ ਨੂੰ ਇੱਕ ਅੱਧਾ ਦਿਨ ਚਾਹੀਦਾ, ਜਿਹੜੇ ਬਣੇ ਪਏ ਉਹ ਸੇਮ ਡੇ ਲੈ ਜਾਓ, ਸੇਮ ਡੇ ਲੈ ਜਾਓ ਚੱਕ ਕੇ।
ਉਹ ਸੇਮ ਡੇ ਲੈ ਲਓ ਜੀ। ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਪ੍ਰੀਤ, ਆਹ ਤਾਂ ਪ੍ਰੀਤ ਉਵੇਂ ਆ ਬਲਕੀ ਜੇ, ਜਿਵੇਂ ਉਹ ਜਿੰਮ ਜੀ ਵਾਲੇ ਬੰਦਿਆਂ ਦੇ ਨਹੀਂ ਮਸਲ ਜੇ ਬਣੇ ਹੁੰਦੇ ਆ ਨਾ, ਮਸਲਾਂ ਵਾਲਾ ਸੋਫਾ ਇਹ।
ਬਹੁਤ ਤਕੜੀ ਫੀਲਿੰਗ ਹੈ ਤੇ ਬਹਿ ਕੇ ਜੀ।
ਇਹ ਮਸਲਾਂ ਵਾਲਾ ਸੋਫਾ ਆਹ ਦੇਖੋ, ਇਹ ਤੇ ਫੀਲਿੰਗ ਆਉਂਦੀ ਆ। ਇਹ ਢੂਈ ਢਾਈ ਦੇ ਮਰੀਜ਼ ਨੂੰ ਜਮਾ ਠੀਕ ਆ ਇਹ। ਹੈਂ ਚੱਕ, ਇਹ ਵੀ ਜਾਇਜ਼ ਰੇਟ 'ਚ ਹੀ ਆ।
ਜਾਇਜ਼ ਰੇਟ ਹੀ ਹੈ, ਰੇਟ ਸਾਰਿਆਂ ਦੇ ਆਪਣੇ ਜਾਇਜ਼ ਨੇ ਜੀ, ਰੇਟ ਦੀ ਕੋਈ ਕਮੀ ਨਹੀਂ, ਰੇਟ ਕਿਸੇ ਦਾ ਨਹੀਂ ਮਹਿੰਗਾ ਹੈਗਾ ਜੀ।
ਰੇਟ ਤਾਂ ਯਾਰ ਕਿਸੇ ਦਾ ਮਹਿੰਗਾ ਹੈ ਹੀ ਨਹੀਂ ਗਾ ਯਾਰ, ਮਹਿੰਗਾ ਰੇਟ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਆ ਜਾਓ, ਆ ਜਾਓ, ਉੱਪਰ ਦਿਖਾ ਦਿੰਦੇ ਜੀ।
ਹੋਰ ਮੰਜ਼ਲ ਮੁੰਜ਼ਲ ਤੇ ਚੱਲ ਗਏ? ਚਲੋ ਤਾਂ ਹਾਂ ਚੱਲਦੇ, ਚਲੋ ਚੱਲ ਪ੍ਰੀਤ ਤਾਂ ਹਾਂ ਚੱਲਦੇ ਓਏ।
ਚਲੋ ਜੀ।
ਲੈ ਬਾਈ ਡਾਈਨਿੰਗ ਟੇਬਲ ਦੱਸ ਮੇਰਾ ਬਾਈ, ਡਾਈਨਿੰਗ ਟੇਬਲਾਂ ਦਾ ਰੇਟ ਕੀ, ਰੇਟ ਕਿੱਥੇ ਕੁ ਤੱਕ ਮਿਲ ਜਾਂਦਾ?
ਡਾਈਨਿੰਗ ਟੇਬਲ ਆਪਣੇ ਕੋਲ 35,000, 40,000, 45,000, ਜਿਹੋ ਜਿਹਾ ਮਰਜ਼ੀ ਲੈ ਲਓ ਜੀ।
ਇੱਕ ਅੱਧਾ ਪਿਆ ਹੋਣਾ 35-40 ਹਜ਼ਾਰ ਚ।
ਜਿਵੇਂ ਆਹ ਦੇਖੋ ਜੀ, ਆਹ ਚੀਜ਼ ਹੈਗੀ, ਇਹ ਆਮ ਬਾਜ਼ਾਰ ਚ ਲੈਣ ਜਾਓਗੇ 65-70,000 ਰੁਪਏ ਦਾ ਹੈ।
ਹਾਂ, ਟਾਹਲੀ ਆ,
ਟਾਹਲੀ ਹੈ ਜੀ, ਟਾਹਲੀ।
ਟਾਹਲੀ ਆ, ਨਾ ਲੱਗੇ ਨਾ ਕੋਈ ਲੋਹਾ।
ਹਾਂਜੀ, 45,000 ਰੁਪਏ ਰੇਟ ਹੈਗਾ। ਡਿਲੀਵਰੀ ਇਹਦੀ ਪੂਰੇ ਪੰਜਾਬ 'ਚ ਫ੍ਰੀ ਹੈਗੀ।
ਜੇ ਕੁਰਸੀ ਇੱਕ ਅੱਧੀ ਵਧਾਉਣੀ ਆ ਘਟਾਉਣੀ ਆ, ਉਹ ਕੁਰਸੀ ਦਾ ਰੇਟ ਲੱਗ ਜੂ।
ਉਹ ਵੱਧ ਘੱਟ ਜੂ, ਜਿਵੇਂ ਗਾਹਕ ਉਹ ਜਿਹਾ ਰੇਟ ਵੱਧ ਘੱਟ ਹੋ ਜੂਗਾ।
ਤੇ ਐਂ ਤਾਂ ਨਹੀਂ ਗਾ ਵੀ ਤੁਸੀਂ ਆਏ ਗਾਹਕ ਨੂੰ ਕਹਿ ਦੋ ਵੀ ਤੁਹਾਡੇ ਕੋਲ ਤਾਂ ਤਿੰਨ ਹੀ ਪਏ ਸੀ।
<laughs> ਚਾਹੇ 100 ਲੈ ਲਈ ਐਟ ਏ ਟਾਈਮ ਅਗਲਾ।
ਜੇ ਕਿਸੇ ਨੇ ਪੱਥਰ ਲਵਾਉਣਾ, ਸ਼ੀਸ਼ਾ ਲਵਾਉਣਾ ਡਾਈਨਿੰਗ ਟੇਬਲ ਤੇ, ਉਹਦਾ ਰੇਟ ਅਲੱਗ ਹੋਊਗਾ, ਹਨਾ?
ਹਾਂਜੀ, ਉਹਦਾ ਰੇਟ ਅਲੱਗ ਹੋਊਗਾ ਜੀ।
ਜਿਵੇਂ ਪੱਥਰ ਵਾਲਾ ਉਹ ਅਲੱਗ ਹੋਊ, ਸ਼ੀਸ਼ੇ ਵਾਲਾ ਅਲੱਗ ਹੋਊ।
ਹਾਂਜੀ ਹਾਂਜੀ ਹਾਂਜੀ, ਹਾਂ, ਜਿਹੜਾ ਵੀ ਆਪਾਂ ਰੇਟ ਦਿੰਦੇ ਹਾਂ ਆਪਾਂ ਤੁਹਾਡੀ ਵੀਡੀਓ 'ਚ, ਉਹ ਸ਼ੀਸ਼ੇ ਨਾਲ ਰੇਟ ਦਿੰਦੇ ਆ ਜੀ।
ਹਾਂ,
ਜੇ ਉਸ ਤੋਂ ਬਾਅਦ ਵਾਲੇ ਨੇ ਸ਼ੀਸ਼ਾ ਨਹੀਂ ਲੈਣਾ ਜਾਂ ਸ਼ੀਸ਼ੇ ਜਗ੍ਹਾ ਮਾਰਬਲ ਲੈਣਾ, ਉਹ ਉਸ ਹਿਸਾਬ ਨਾਲ ਰੇਟ ਹੋ ਜੂਗਾ ਜੀ।
ਉਹ ਰੇਟ ਉਸ ਹਿਸਾਬ ਨਾਲ ਹੋਊ ਤੇ ਸ਼ੀਸ਼ੇ ਦਾ ਡਿਜ਼ਾਈਨ ਤੁਸੀਂ ਬਦਲ ਸਕਦੇ।
ਹਾਂ, ਸ਼ੀਸ਼ੇ ਦਾ ਡਿਜ਼ਾਈਨ ਬਦਲ ਸਕਦੇ ਜੀ।
ਸ਼ੀਸ਼ੇ ਦਾ ਡਿਜ਼ਾਈਨ ਜਿਹੜਾ ਮਰਜ਼ੀ ਬਦਲ ਲਓ। ਤੇ ਇੱਕ ਯਾਰ ਮੈਨੂੰ ਨਾ ਮੇਰਾ ਬਾਈ ਬਣ ਕੇ ਰੇਟ ਯਾਰ ਇੱਕ ਆਹ ਦੇ ਦੇ, ਆਹ ਦਵਾ ਦੇ ਕਿਸੇ ਨੂੰ ਯਾਰ, ਕੋਈ ਖੱਟ ਲਾ ਪੁੰਨ। ਬਾਹਰਲੇ ਬੂਰਲੇ ਆਉਂਦੇ ਆ, ਨਵੇਂ ਨਵੇਂ ਜਵਾਕ ਵਿਆਹੇ ਜਾਂਦੇ, ਸਹੁਰਿਆਂ ਸਾਰਿਆਂ ਨੇ ਆਉਣਾ ਹੁੰਦਾ। ਆਹ ਇਹਦੀ ਗੱਲ ਬਣਾ ਦੇ ਯਾਰ ਬਾਈ ਬਣ ਕੇ।
ਇਹ ਤਾਂ ਜੀ ਐਂ ਵੀ ਆਮ ਤਾਂ ਬਾਜ਼ਾਰ 'ਚ 1.5-1.5 ਲੱਖ ਦਾ ਵਿਕੀ ਜਾਂਦਾ ਜੀ।
ਹੈਂ। ਹੂੰ
ਆਪਾਂ ਤਾਂ ਤੁਹਾਡੀ ਪਹਿਲਾਂ ਹੀ ਵੀਡੀਓ 'ਚ 90,000 ਦਾ ਦਿੱਤਾ ਸੀਗਾ ਜੀ, 90,000 ਦੀ ਹੁਣ ਦੇ ਦਾਂਗੇ ਜੀ।
ਹੂੰ 90,000 ਨਾਲ ਡਿਲੀਵਰੀ ਵੀ ਦੇ ਦੋਗੇ?
ਡਿਲੀਵਰੀ ਫ੍ਰੀ ਦੇ ਦਾਂਗੇ ਜੀ।
ਜਾਂ ਕੱਲਾ ਲੈ ਲੈ ਤਾਂ ਵੀ ਦੇ ਦੋਗੇ?
ਦੇ ਦਾਂਗੇ, ਦੇ ਦਾਂਗੇ ਜੀ।
90,000 ਰੁਪਏ ਦਾ ਆਹ ਸਾਰਾ ਸੈੱਟ ਲੈ ਜਾਓ ਚੱਕ ਕੇ ਮੰਨ ਲਓ ਸਾਰਾ।
ਲੋਕ ਕੀ ਕਰਦੇ ਨੇ, ਸਾਰੇ ਚੋਂ ਅੱਧਾ ਕੱਢ ਲੈਂਦੇ ਨੇ, ਜਿਵੇਂ ਕੋਈ ਡਿਵਾਈਡਰ ਘੱਟ ਕਰ ਦਿੰਦਾ, ਕੋਈ ਟੇਬਲ ਦਾ ਸਾਈਜ਼ ਛੋਟਾ ਕਰ ਦਿੰਦਾ।
ਹੂੰ
ਆਪਣਾ ਇਸ ਤਰ੍ਹਾਂ ਕੁਝ ਨਹੀਂਗਾ, ਜੋ ਸੈੱਟ ਜਿੰਨਾ ਪਿਆ ਉਨਾ ਹੀ ਮਿਲੂਗਾ।
ਹੂੰ ਤੇ ਟੇਬਲ ਦੇ ਉੱਤੇ ਉਹ ਜਿਹੜਾ ਧਰਦੇ ਹੁੰਦੇ ਸ਼ੀਸ਼ਾ ਸ਼ੀਸ਼ਾ ਉਹ ਧਰ ਕੇ ਦੇਵਾਂਗੇ।
ਸ਼ੀਸ਼ਾ ਨਾਲ ਆ, ਸ਼ੀਸ਼ਾ ਨਾਲ ਆ ਜੀ ਇਹਦੇ। ਹਾਂਜੀ ਹਾਂਜੀ ਹਾਂਜੀ, ਰੰਗ ਹੋਰ ਮਿਲ ਜਾਣਗੇ ਇਹ 'ਚ ਬਹੁਤ।
ਆਹ ਰੰਗ ਮੈਂ ਕਹਿਣ ਲੱਗਿਆ ਸੀ ਵੀ ਤੁਸੀਂ ਕਿਤੇ ਐਂ ਨਾ ਕਹਿ ਦਿਓ ਵੀ ਰੰਗ ਸਾਡੇ ਕੋਲੇ ਉਹ ਖੱਟਾ ਹੀ ਆ, ਆਹ ਰੰਗ ਵੀ ਮਿਲ ਜੂ।
ਰੰਗ ਇਹ ਵੀ ਮਿਲ ਜੂ, ਪਰੇ ਪਿਆ ਉਹ ਵੀ ਮਿਲ ਜੂਗਾ, ਹੋਰ ਬਥੇਰੇ ਪਏ ਨੇ ਰੰਗ ਤਾਂ ਰੋਜ਼ ਬਣੀ ਜਾਂਦੇ ਨੇ ਜੀ, ਨਵੇਂ ਨਵੇਂ ਰੰਗ।
ਯਾਰ ਜਿੰਨਾ ਚਿਰ ਮਟੀਰੀਅਲ ਦੇ ਰੇਟ ਨਹੀਂ ਵੱਧਦੇ ਓਨਾ ਚਿਰ ਮਹਾਰਾਜੇ ਕੋਲੋਂ ਇਹ ਇੰਨੇ ਚ ਹੀ ਮਿਲੂਗਾ।
ਇਹ ਇੰਨੇ 'ਚ ਹੀ ਮਿਲ ਜੂਗਾ ਜੀ।
ਹੈਂ, ਕੋਈ ਐਂ ਨਹੀਂ ਕਹਿੰਦੇ ਵੀ ਇਹ ਇੰਨੇ ਦਿਨਾਂ ਦੀ ਆਫਰ ਆ ਫਲਾਨਾ, ਦਿਨਾਂ ਦਾ ਕੋਈ ਹਿਸਾਬ ਨਹੀਂ, ਇਹ ਇਸੇ ਰੇਟ ਹੀ ਮਿਲ ਜੂ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ। ਨਾ ਨਾ, ਦਿਨਾਂ ਦੋਨਾਂ ਦਾ ਕੋਈ ਹਿਸਾਬ ਨਹੀਂ ਗਾ ਜੀ। ਹਾਂਜੀ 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 ਹਾਂਜੀ।
ਇੱਕ ਕੋਈ ਯਾਰ ਸਾਨੂੰ ਕੋਈ ਦਿਖਾ ਦੇ ਖਾਂ ਕੋਈ 40-50 ਹਜ਼ਾਰ ਰੁਪਈਏ ਵਾਲਾ ਇੱਥੇ ਕਿਉਂ ਸੋਫਾ ਪਿਆ ਹੋਵੇ ਕੋਈ।
ਆਹ ਦੇਖੋ ਜੀ, ਜਿਵੇਂ ਆਹ ਸੋਫਾ ਹੈਗਾ, ਆਮ ਤੁਸੀਂ ਲੈਣ ਜਾਓਗੇ 65,000 ਦਾ, 70,000 ਰੁਪਏ ਦਾ ਸੋਫਾ ਮਿਲਦਾ ਹੈਗਾ।
ਹਾਂ।
ਆਪਾਂ ਇਹਦਾ ਰੇਟ 48,000 ਰੁਪਏ ਰੱਖਿਆ ਜੀ।
48,000 ਰੁਪਈਏ ਦੇ ਵਿੱਚ ਲੈ ਜਾਓ,
ਹਾਂ, ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਜੀ।
ਆਪਦੀ ਗੱਡੀ ਵੀ ਨਹੀਂ ਲਿਆਉਣ ਦੀ ਲੋੜ, ਗੱਡੀ ਘਰੇ ਜਾਊਗੀ।
ਘਰੇ ਜਾਊਗੀ। 1000 ਰੁਪਏ ਦੀ ਆਨਲਾਈਨ ਬੁਕਿੰਗ ਹੈਗੀ, ਬਾਕੀ ਪੈਸੇ ਤੁਸੀਂ ਉਹ ਦੇਣੇ ਜਦੋਂ ਸੋਫਾ ਤੁਹਾਡੇ ਘਰੇ ਪਹੁੰਚ ਗਿਆ।
48,000 ਰੁਪਈਏ 'ਚ ਤੁਹਾਡੇ ਘਰੇ ਬਰਾਂਡੇ 'ਚ ਟਿਕੂਗਾ, ਇਹ ਟਿਕੂਗਾ, ਗੱਲ ਮੁੱਕ ਗਈ।
ਟਿਕੂਗਾ।
ਚਾਹੇ ਤੁਸੀਂ ਪੰਜਾਬ ਦੇ ਖਾਨੇ 'ਚ ਜਿਹੜੇ 'ਚ ਮਰਜ਼ੀ ਬੈਠੇ ਆ। ਬਾਈ ਜੇ ਕੋਈ ਫਿਰ ਪੰਜਾਬ ਤੋਂ ਬਾਹਰ ਹੁੰਦਾ ਫਿਰ ਉਹਦੇ ਨਾਲ ਕਿਵੇਂ ਕਰਦੇ ਆ?
ਉਹਦੇ ਨਾਲ ਉਹੋ ਜਿਹਾ ਹਿਸਾਬ ਹੋ ਜਾਂਦਾ ਜੀ, 10 ਰੁਪਏ ਕਿਲੋ, 12 ਰੁਪਏ ਕਿਲੋਮੀਟਰ ਜੋ ਚਾਰਜ ਲੱਗਦਾ ਗੱਡੀ ਦਾ, ਉਹ ਉਸ ਹਿਸਾਬ ਨਾਲ ਉਹਨੂੰ ਦੇ ਵਾਧਾ ਘਾਟਾ ਹੋ ਜਾਂਦਾ, ਕੋਈ ਖਾਸ ਗੱਲ ਨਹੀਂ ਹੈਗੀ।
ਅੱਛਾ
ਗਾਹਕ ਤਾਂ ਹੁਣ ਜਾਂ ਰਾਜਸਥਾਨ ਤੋਂ ਬਹੁਤ ਆਉਂਦਾ ਜੀ, ਜੰਮੂ ਕਸ਼ਮੀਰ ਤੋਂ ਬਹੁਤ ਆਉਂਦਾ ਹੈਗਾ।
ਅੱਛਾ, ਉਹ ਘਰ ਆ ਬੀਕਾਨੇਰ ਦੇ ਆਏ ਬੈਠੇ ਸੀਗੇ।
ਹਾਂ, ਬੀਕਾਨੇਰ ਦੇ ਦੂਰੋਂ ਦੂਰੋਂ ਗਾਹਕ ਆਉਂਦਾ, 400-400 ਕਿਲੋਮੀਟਰ ਤੋਂ, 500-500 ਕਿਲੋਮੀਟਰ ਤੋਂ।
ਹੂੰ
ਫਿਰ ਉਸ ਹਿਸਾਬ ਨਾਲ ਗਾਹਕ ਨਾਲ ਜਿਵੇਂ ਹੁੰਦੀ ਹੈ ਮੌਕੇ 'ਤੇ ਐਡਜਸਟਮੈਂਟ ਹੋ ਜਾਂਦੀ ਹੈ।
ਹਾਂ, ਤੇ ਆਹ ਦੇਖ।
ਪੰਜਾਬ ਤੱਕ ਦਾ ਕਿਰਾਇਆ ਆਪਾਂ ਫ੍ਰੀ ਛੱਡ ਦਿੰਦੇ ਹਾਂ, ਉਦੋਂ ਬਾਅਦ ਇਹ ਜਿਹੜਾ ਹੁੰਦਾ ਜਾਇਜ਼ ਲਾ ਦਿੰਦੇ ਹਾਂ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆਹ ਡਾਈਨਿੰਗ ਟੇਬਲਾਂ ਦੇ ਨਾਲ ਕੁਰਸੀਆਂ ਪਈਆਂ, ਜੇ ਕਿਸੇ ਨੇ ਵਧਾਉਣੀ ਘਟਾਉਣੀ ਹੈ ਕੁਰਸੀ,
ਹਾਂਜੀ ਹਾਂਜੀ, ਜੇ ਕਿਸੇ ਨੇ 6 ਦੀ ਜਗ੍ਹਾ 8 ਕਰਨੀਆਂ ਨੇਗੀਆਂ, 10 ਕਰਨੀਆਂ ਨੇ, ਉਸ ਤਰ੍ਹਾਂ ਉਹ ਸਾਰੀ ਸੈਟਿੰਗ ਹੋ ਜਾਂਦੀ ਹੈ ਜੀ।
ਤੇ ਜੇ ਬਾਪੂਆਂ ਨੂੰ ਕੁਰਸੀਆਂ ਲੈ ਕੇ ਦੇਣੀਆਂ ਜੀ, ਤੇ ਆਪਣੇ ਜਵਾਕ ਬੈਠੇ ਆ ਪ੍ਰੀਤ ਮਾੜੇ ਜਿਹੇ ਉਹ ਵੀ ਦਿਖਾ ਦਿਓ, ਉਹ ਵੀ ਮਿਲ ਜਾਂਦੀਆਂ। ਬਹੁਤ ਪਈਆਂ ਇੱਥੇ, ਟਰੱਕਾਂ ਦੇ ਟਰੱਕ ਪਈਆਂ ਜੀ, ਤੇ ਆ ਸਾਡੇ ਜਵਾਕ ਬੈਠੇ ਆ।
ਜਿੰਨੀਆਂ ਮਰਜ਼ੀ ਲੈ ਲਓ, ਜਿੰਨੀਆਂ ਮਰਜ਼ੀ ਲੈ ਲਓ, ਵਾਧੂ ਪਈਆਂ ਕੁਰਸੀਆਂ ਤਾਂ ਜੀ।
ਹੂੰ
ਬਾਕੀ ਤੁਹਾਨੂੰ ਬੈੱਡਾਂ ਦੀ ਵੈਰਾਈਟੀ ਦਿਖਾਉਣੇ, ਬੈੱਡ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਨੇ।
ਚਲੋ ਚਲੋ ਚਲੋ, ਬੈੱਡ ਉਹ ਦਿਖਾਉਣ ਵਾਲੇ ਆ ਬੈੱਡ ਬਈ, ਬੈੱਡ ਆ ਜਾਓ। ਜਦੋਂ ਬਾਹਰਲੇ ਬਾਹਰੋਂ ਆਉਂਦੇ ਆ ਨਾ ਪ੍ਰੀਤ, ਤੇ ਆਉਂਦਿਆਂ ਨੂੰ ਬੈੱਡ ਬੁੱਡ ਜਿਹੇ ਖਰਾਬ ਹੋਏ ਪਏ ਹੁੰਦੇ ਆ। ਹੈਂ, ਆ ਜਾਓ, ਚੱਕ ਲਓ, ਬਦਲ ਲਓ। ਓਏ ਆਹ ਦੱਸ, ਆਹ ਸ਼ੀਸ਼ਿਆਂ ਜਿਹਾਂ ਵਾਲਾ, ਆਹਾ ਆਹਾ।
ਕੱਲ੍ਹ ਬਾਈ ਆਇਆ ਆਸਟ੍ਰੇਲੀਆ ਤੋਂ, ਕਹਿੰਦਾ ਵੀਰੇ ਏਅਰਪੋਰਟ ਤੋਂ ਉਤਰ ਕੇ ਸਿੱਧਾ ਤੁਹਾਡੇ ਕੋਲ ਆਇਆਗਾ।
ਹੂੰ
ਕਹਿੰਦਾ ਘਰੇ ਬੈੱਡ ਹੈ ਨਹੀਂ ਪੈਣ ਨੂੰ, ਹੁਣੀ ਭੇਜਣੇ ਨੇ। ਰਾਤ 12:30 ਵੱਜ ਗਏ ਸਾਨੂੰ ਉਹਦੇ ਘਰੇ ਬੈੱਡ ਲਾ ਕੇ ਫਿਰ ਘਰੇ ਗਏ। ਧੁੰਦ ਇੰਨੀ, ਕੋਈ ਟਿਕਾਣਾ ਨਹੀਂ ਸੀਗਾ।
ਗਾਹਕ ਲਈ ਫਿਰ ਕਰਨਾ ਪੈਂਦਾ ਜਿਹੜਾ ਇੰਨੀ ਇੱਜ਼ਤ ਕਰਦਾ ਉਹਦੀ ਉਹਨੂੰ।
ਗਾਹਕ ਲਈ ਬੰਦਾ ਇੰਨੇ ਮਾਣ ਨਾਲ ਆਇਆ, ਉਹ ਕਹਿੰਦਾ ਮੈਂ ਸਿੱਧਾ ਏਅਰਪੋਰਟ ਤੋਂ ਤੁਹਾਡੇ ਕੋਲ ਹੀ ਆਇਆਗਾ।
ਦੇਖ ਲੈ ਯਾਰ,
ਕਹਿੰਦਾ ਮੇਰੇ ਘਰੇ ਜਵਾਕਾਂ ਨੂੰ ਪੈਣ ਨੂੰ ਬੈੱਡ ਨਹੀਂ, ਮੈਂ ਬੈੱਡ ਤੇਰੇ ਲੋਡ ਕਰਕੇ ਲੱਦ ਕੇ ਤੇਰੇ ਘਰੇ ਭੇਜ ਕੇ ਫਿਰ ਜਾਵਾਂਗੇ।
ਦੇਖ ਲੈ ਯਾਰ, ਹੈਂ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਯਾਰ।
ਹਾਂਜੀ ਹਾਂਜੀ।
Thank you ਬਾਈ ਯਾਰ, ਜਿਹੜਾ ਤੂੰ ਸਾਡੀਆਂ ਵੀਡੀਓ ਦੇਖ ਕੇ ਆਏ ਬੰਦੇ ਦੀ ਇੰਨੀ ਇੱਜ਼ਤ ਕਰਦਾ।
ਨਹੀਂ ਨਹੀਂ, ਇੱਜ਼ਤ ਪੂਰੀ ਕਰੀਦੀ ਆਪਾਂ ਗਾਹਕ ਦੀ ਜੀ।
ਜਿਉਂਦਾ ਰਹਿ ਯਾਰ, ਜਿਉਂਦਾ ਰਹਿ।
ਆਹ ਦੇਖੋ ਜੀ, ਚੀਜ਼ ਇੱਕ ਤੋਂ ਇੱਕ ਲਗਜ਼ਰੀ ਬਣੀ ਹੋਈ ਹੈ।
ਹੈਂ, ਆਹੋ, ਨਹੀਂ ਅਗਲਾ ਕਹਿੰਦਾ ਯਾਰ ਸਾਡੀ ਤਾਂ ਦੁਕਾਨ ਬੰਦ ਹੋ ਗਈ ਭਾਈ, ਕੱਲ ਨੂੰ ਆ ਜਿਓ। ਹੈਂ, ਆ ਦੇਖ ਪ੍ਰੀਤ ਕੀ ਗੱਲਾਂ ਬਣੀਆਂ ਪਈਆਂ ਹੈ ਯਾਰ, ਹੈ ਕੋਈ ਕਮੀ?
ਹਾਂਜੀ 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 ਹਾਂਜੀ
ਇੱਕ ਗੱਲ ਹੈਗੀ ਆ ਕਿਤੇ ਨਾ ਕਿਤੇ ਯਾਰ। ਇੱਕ ਆਹ ਇੱਥੇ ਜੇ ਇੱਕ ਪੈਕੇਜ ਪਿਆ ਸੀ, ਉਹ ਵੀ ਦੱਸ ਦਈਏ, 70,000 ਰੁਪਏ ਚ ਦਿੰਦੇ ਸੀ ਆਪਾਂ।
ਹਾਂਜੀ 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 ਸਰ, 70,000 ਰੁਪਏ ਦਾ ਜੀ।
ਪ੍ਰੀਤ, 70,000 ਚ ਸਾਰਾ ਕੁਝ ਹੀ, ਸਾਰਾ ਹੀ 70,000 ਰੁਪਏ ਚ ਆਹ ਸੋਫਾ ਦੇ ਦਗੇ, ਆਹ ਹੀ ਦੇ ਦਗੇ।
ਹਾਂ, 70,000 'ਚ ਇਹੀ ਦੇ ਦਿਓ, ਕੋਈ ਗੱਲ ਨਹੀਂ ਜੀ।
ਹੁਣ 70,000 ਚ ਆਹ ਸੋਫਾ ਦੇ ਦਗੇ, ਆਹ ਹੀ ਬੈੱਡ ਦੇ ਦਗੇ।
ਇਹੀ ਬੈੱਡ ਦੇ ਦਿਓ ਜੀ,
ਇਹ ਬੈੱਡ ਦੇਤਾ ਤੇ ਨਾਲ ਗੱਦੇ ਵੀ ਦੇ ਦਗੇ।
ਨਾਲ ਗੱਦੇ ਹੋ ਗਏ ਜੀ।
ਗੱਦਿਆਂ ਦੇ ਨਾਲ ਆਹ ਜਿਹੜਾ ਆਹ ਪਿਆ, ਇਹ ਵੀ ਵਿੱਚੇ ਦੇ ਦਗੇ।
ਇਹ ਵੀ ਵਿੱਚ ਹੀ ਦੇ ਦਿਓ ਜੀ,
ਹੈਂ, ਮੈਥੋਂ ਹੁਣ ਆਹ ਅਲਮਾਰੀ ਨਾ ਕਹੀ ਜਾਵੇ,
ਵਿੱਚ ਹੀ ਦੇ ਦਿਓ ਜੀ। ਨਾਲ ਆਹ ਅਲਮਾਰੀ ਵੀ ਦੇ ਦਿਓ ਜੀ, ਅਲਮਾਰੀ ਵੀ ਵਿੱਚ ਹੀ ਦੇ ਦਿਓ ਜੀ, ਵਿੱਚ ਹੀ ਦੇ ਦਿਓ ਅਲਮਾਰੀ ਜੀ।
ਵਿੱਚ ਹੀ ਦੇ ਦਗੇ ਅਲਮਾਰੀ ਵੀ। ਚੱਕ ਇਹ ਵੀ ਕਹੀ ਗਈ ਹੁਣ। ਚਲੋ ਹੋ ਗਿਆ ਕੰਮ, 70 ਚ ਸਾਰਾ ਕੁਝ।
70 ਸਾਰਾ ਕੁਛ।
ਤੇ ਇਹ ਡਿਲੀਵਰੀ ਵੀ ਦੇ ਦਗੇ।
ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਆ, ਆਨਲਾਈਨ 1000 ਰੁਪਏ ਦੀ ਬੁਕਿੰਗ ਹੈਗੀ, ਬਾਕੀ ਪੈਸੇ ਉਹ ਦੇਣੇ ਜਦੋਂ ਘਰੇ ਸਮਾਨ ਪਹੁੰਚ ਗਿਆ ਜੀ।
ਤੇ ਇਹਦਾ ਰੰਗ ਬਦਲ ਲੈ ਜੇ ਕਿਸੇ ਨੇ ਬਦਲਣਾ।
ਜਿਹੋ ਜਿਹਾ ਮਰਜ਼ੀ ਰੰਗ ਕਹੇ ਉਹੀ ਰੰਗ ਲਾ ਦਾਂਗੇ ਜੀ।
ਇਹਨਾਂ ਦਾ ਰੇਟ ਕਰ ਬਾਈ, ਆਹ ਸਮਾਨ ਵਾਲਾ ਪਿਆ, ਇੱਥੋਂ ਚੁਕਾ ਦਿਆਂਗੇ ਹਿਸਾਬ ਨਾਲ ਹੀ।
ਹਾਂਜੀ ਹਾਂਜੀ ਹਾਂਜੀ, ਜਾਇਜ਼ ਰੇਟ ਹੀ ਚੁਕਾਵਾਂਗੇ।
ਆਹ ਜਿਹੜੀ ਮੁੱਢ ਜੀ ਦਿਖਦੀ ਆ ਥੱਲੇ ਉਤਰਦੇ ਨੂੰ,
ਇਹ ਵੀਰੇ ਜਿਵੇਂ ਲੋਕ ਆਮ ਲਾਈ ਜਾਂਦੇ ਨਾ, ਦੇਖੋ ਤੁਸੀਂ ਕਿਹੋ ਜਿਹੇ ਰੰਗ ਹੁੰਦੇ ਨੇ, ਕਿਹੋ ਜਿਹੇ ਡਿਜ਼ਾਈਨ ਹੁੰਦੇ ਨੇ, ਚੀਜ਼ ਬਣੀ ਦੇਖੋ ਤੁਸੀਂ, ਰੂਹ ਖੁਸ਼ ਹੁੰਦੀ ਆ ਅਲਮਾਰੀ ਦੇਖ ਕੇ। ਜੇ ਕਿਸੇ ਨੇ ਤਿੰਨ ਰੋਟੀਆਂ ਖਾਣੀਆਂ ਨਾ, ਅਲਮਾਰੀ ਦੇਖ ਕੇ ਚਾਰ ਖਾ ਜਾਂਦਾ।
ਸੋਹਣੀ ਚਾਰ ਖਾਊਗਾ। ਇਹ ਪਈ ਹੋਊਗੀ ਕਮਰੇ 'ਚ, ਦੱਸੂਗੀ ਵੀ ਬੰਦੇ ਕੋਲੇ ਪਈ।
ਦੱਸੂ ਪਈ ਹੈ ਅਲਮਾਰੀ ਪਈ ਹੈ।
ਪੈਸੇ ਵਿੱਚ ਧਰਨ ਨੂੰ ਤਾਂ ਥਾਂ ਬਹੁਤ ਆ ਤੇ ਬਾਹਰ ਲੱਗਣ ਨੂੰ ਤਾਂ ਨਹੀਂ ਬਾਹਲੇ ਇੱਥੇ।
ਨਹੀਂ ਨਹੀਂ, ਬਾਹਰ ਲੱਗਣ ਨੂੰ ਨਹੀਂ ਵਾਲੇ ਹੈਗੇ, ਬਾਹਰ ਤਾਂ ਜਾਇਜ਼ ਹੀ ਨੇਗੇ।
ਕਿੰਨੇ ਕੁ ਰੇਟ 'ਚ ਦੇ ਦਿਆਂਗੇ ਆਪਾਂ?
ਇਹ ਜਿਵੇਂ 15,000 ਰੁਪਏ ਦੀ ਅਲਮਾਰੀ ਹੈ ਜੀ, ਇਹਦੇ ਵਿੱਚ ਹੋਰ ਵੀ ਸਕੀਮ ਹੈਗੀ।
ਅੱਛਾ ਜੀ,
ਮੰਨ ਲਓ ਕੋਈ ਪੁਰਾਣੀ ਅਲਮਾਰੀ ਕਟਾਉਣੀ ਹੈ ਕਿਸੇ ਨੇ, ਕੋਈ ਪੁਰਾਣਾ ਸੋਫਾ ਕਟਾਉਣਾ ਕਿਸੇ ਨੇ, ਉਹ ਵੀ 5000 ਦਾ ਕੱਟ ਦਾਂਗੇ।
ਹਾਂ, ਅੱਛਾ, 15,000 ਦੀ ਅਲਮਾਰੀ ਫਿਰ 10 ਦੀ ਰਹੇਗੀ, ਕਿਉਂਕਿ ਅਗਲੇ ਨੇ ਤਾਂ ਦੂਜੀ ਸਿੱਟਣ ਗਈ ਆ।
10 ਦੀ ਰਹਿ ਗਈ ਜੀ। ਹਾਂਜੀ ਹਾਂਜੀ ਹਾਂਜੀ, 5 ਦੀ ਉਹ ਕੱਟ ਦਾਂਗੇ ਵਿੱਚੋਂ।
ਚੱਕੋ, ਉਹ ਕੱਟ ਦਿਆਂਗੇ, ਉਹ ਕੱਟੀ ਜਾਊਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਅਲਮਾਰੀਆਂ ਦੀ ਵੈਰਾਈਟੀ ਤਾਂ ਬਹੁਤ ਆ, ਤੁਸੀਂ ਐਂ ਦੇਖ ਲਓ, ਆ ਜਾਓ।
ਮੈਂ ਤਾਂ ਕਹਿੰਦਾ ਯਾਰ ਇੱਥੇ ਨਿਆਣਾ ਜਵਾਕ ਲੈ ਕੇ ਆ ਗਿਆ ਬੰਦਾ, ਊਂ ਗਵਾਚ ਜੂ। ਲੈ ਪ੍ਰੀਤ, ਇਹ ਤਾਂ ਆਪਾਂ ਨੂੰ ਰੋਲੀ ਫਿਰਦਾ। ਆਹ ਤਾਂ ਯਾਰ ਆਹ ਗਲੀ 'ਚ ਹੀ ਨਹੀਂ ਬੜੇ ਕਰਨੇ ਆਪਾਂ ਤਾਂ ਕਿਤੇ। ਹੈਂ, ਆਹ ਗਲੀ ਦੇ ਵਿੱਚ ਤਾਂ ਆਪਾਂ ਕਿਤੇ ਆਏ ਨਹੀਂ, ਜਿਹੜੀ ਗਲੀ 'ਚ ਇਹ ਆਪਾਂ ਨੂੰ ਲਈ ਫਿਰਦਾ। ਇੰਨਾ ਮਾਲ ਪਿਆ, ਇੰਨਾ ਸਸਤਾ ਮਾਲ ਆ, ਲੈ ਹੱਦ ਹੋ ਗਈ ਆ। ਆ 10 ਵੀਡੀਓ 20 ਕਰਤੀਆਂ ਹੋਣਗੀਆਂ, ਆਪਾਂ ਨੂੰ ਨਹੀਂ ਕਿਤੇ ਦਿਖਾਇਆ। ਇਹ ਆਪਾਂ ਨੂੰ ਕਿਸੇ ਹੋਰ ਗਲੀ ਭੀੜੀ ਲੈ ਚੱਲਿਆ। ਲੈ ਕਰ ਗੱਲ।
ਕਿਸੇ ਦਾ ਜਵਾਕ ਨਾ ਇੱਥੇ ਰਿਹਾ ਵਾ ਹੋਵੇ। ਹੈਂ ਪ੍ਰੀਤ?
ਆਹ ਦੇਖੋ ਜੀ, ਅੰਬਿਕਾ ਕੰਪਨੀ ਦੀ ਬ੍ਰਾਂਡ ਹੈ, ਅੰਬਿਕਾ ਦੀ ਅਲਮਾਰੀ ਹੋ ਗਈ।
ਪਤਾ। ਹਾਂ,
ਐ ਇੱਕ ਇੱਕ ਤੋਂ ਇੱਕ ਵਧੀਆ ਕੰਪਨੀ ਦੀਆਂ ਅਲਮਾਰੀਆਂ ਸਾਰੀਆਂ ਇਹ, ਜਿਵੇਂ BMW ਗੱਡੀ ਹੁੰਦੀ ਹੈ ਨਾ, ਐ ਨੇ ਜੀ।
ਲੈ ਕਰੋ ਗੱਲ। ਲੈ
ਆਹ ਦੇਖੋ ਅਲਮਾਰੀ ਜੀ,
ਜਵਾਕ ਲੱਤਾਂ ਨੂੰ ਚਿੰਬੜ ਜੇ। ਚਾਚਾ ਮੈਂ ਤਾਂ 3 ਦਿਨ ਹੋ ਗਏ ਇੱਥੇ ਤੁਰਿਆ ਫਿਰਦਾ, ਰਾਹ ਲੱਭਦਾ। ਹੈਂ, ਉਧਰ ਬੰਦਿਆਂ ਦੀ ਆਵਾਜ਼ ਤਾਂ ਸੁਣੀ ਜਾਂਦੀ ਆ, ਮੈਨੂੰ ਰਾਹ ਨਹੀਂ ਲੱਭਦਾ।
ਆਹ ਦੇਖੋ ਜੀ ਅਲਮਾਰੀ ਗ੍ਰੇ ਰੰਗ ਦੀ, ਦੇਖੋ ਅਲਮਾਰੀ ਕਿੰਨੀ ਸ਼ਾਨਦਾਰ ਹੈ।
ਲੈ, ਕਰ ਗੱਲ। ਹੈਂ,
ਦੇਖੋ ਅਲਮਾਰੀ ਆਹ
ਆਹ ਦੱਸ ਯਾਰ ਤੂੰ, ਆਹ ਦੱਸ ਮੋਰ ਪੰਖਾਂ ਵਾਲੀ, ਲੈ ਇਹਦੇ ਬਾਰੇ ਦੱਸ ਖਿਆਲ ਕੀ ਆ।
ਦੇਖੋ
ਦੇਖ ਨਾਲੇ ਹੈ ਕਿੰਨੀ ਡੀਪ ਕਿੰਨੀ ਆ, ਨਾਲੇ ਦੇਖ ਫਿਨਿਸ਼ਿੰਗ। ਪ੍ਰੀਤ ਜਚੂ ਕਿ ਨਹੀਂ ਜਚੂ ਪਈ? ਹੈਂ, ਇਹ ਗੱਲ ਬਣੀ ਪਈ ਹੈ ਯਾਰ। ਅਲਮਾਰੀਆਂ ਲੈ ਜਾਓ, ਮੈਂ ਤਾਂ ਕਹਿੰਦਾ ਬਾਊ ਗਵਾਚ ਗਿਆ ਓਏ ਆਪਣਾ। ਪ੍ਰੀਤ ਇਹ ਫਸ ਗਿਆ, ਲੈ ਕਰ ਗੱਲ। ਇਹ ਤਾਂ ਹੋ ਗਈ ਸੀ ਉਹੀ ਗੱਲ। ਹਾਂਜੀ, ਚੱਕੋ ਵੀ ਮਤਲਬ ਲੈ ਜਾਓ ਸਮਾਨ ਜੀ ਤੋਂ ਲਿਜਾਇਆ ਜਾਂਦਾ ਜਿੰਨਾ, ਅਸੀਂ ਤਾਂ ਥੱਕ ਗਏ ਗੇੜੇ ਦਿੰਦੇ।
ਡਿਜ਼ਾਈਨ ਦੇਖੋ ਜੀ ਬੈੱਡ ਦੇ, ਦੇਖੋ ਐ ਲਗਜ਼ਰੀ ਡਿਜ਼ਾਈਨ, ਦੇਖੋ ਕੰਮ ਹੋਇਆ।
ਹਾਂ ਹਾਂ ਪਈ ਆ।
ਦੇਖੋ
ਅੱਧਾ ਸਮਾਨ ਤਾਂ ਇਹ ਬਾਹਰੇ ਬਾਹਰ ਹੀ ਚੁਕਾ ਦਿੰਦਾ, ਅੰਦਰ ਵੜਦਾ ਹੀ ਨਹੀਂ ਫੈਕਟਰੀ 'ਚ ਬਣ ਕੇ।
ਆਹ ਦੇਖੋ ਬੈੱਡ, ਦੇਖੋ ਬੈੱਡ ਦੇਖੋ ਜੀ। ਜੇ ਸਾਰੇ ਪੰਜਾਬ 'ਚ ਕਿਸੇ ਦੁਕਾਨ ਤੇ ਬੈੱਡ ਹੋਵੇ, ਆਪਣੀ ਗਾਰੰਟੀ ਹੈ, ਲੋਕ ਇਹ 50-50 ਹਜ਼ਾਰ ਦਾ, 60-60 ਹਜ਼ਾਰ ਦਾ ਬੈੱਡ ਵੇਚਦੇ ਨੇਗੇ, ਜਿਹੜਾ ਆਪਾਂ ਤਾਂ ਅੱਧਾ ਤੋਂ ਮੁੱਲ ਦੇਈ ਜਾਂਦੇ ਹੈਗੇ।
ਹੂੰ ਹੂੰ ਹਾਂ, ਤੇ ਇੱਧਰ ਵਾਸ਼ਿੰਗ ਮਸ਼ੀਨਾਂ ਪਈਆਂ, ਇਹ ਵੀ ਦੇ ਦਿੰਦੇ ਆ।
ਹਾਂਜੀ, ਵਾਸ਼ਿੰਗ ਮਸ਼ੀਨਾਂ, ਕੂਲਰ ਆ, ਇਹ 'ਚੋਂ 5000 ਦਾ ਪੁਰਾਣਾ ਕੱਢ ਦਿੰਦੇ ਹਾਂ, ਕੂਲਰ 'ਚੋਂ ਕੂਲਰ ਕੱਢ ਦਿੰਦੇ ਹਾਂ, ਮਸ਼ੀਨ 'ਚੋਂ ਮਸ਼ੀਨ ਕੱਢ ਦਿੰਦੇ ਹਾਂ, 5000 ਦੀ ਪੁਰਾਣੀ।
ਹਾਂ, ਉਹ ਆਉਣ ਵਾਲੇ ਸਮੇਂ 'ਚ ਕੂਲਰਾਂ ਦਾ ਵੀ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਉਹ ਵੀ ਆਊਗਾ, ਕੂਲਰ ਦਾ ਟਾਈਮ ਵੀ।
ਕੂਲਰ ਬਹੁਤ ਲੈਤਾ ਐਤਕੀ ਜੀ, ਕੂਲਰ ਦੇ ਐਤਕੀ ਸਾਰੀਆਂ ਲੜਕਾਂ ਕੱਢਤੀਆਂ। ਪਿਛਲੀ ਵਾਰ ਕੂਲਰ ਦੀ ਬਹੁਤ ਦਿੱਕਤ ਰਹੀ, ਸ਼ਾਰਟੇਜ ਬਹੁਤ ਸੀ ਕੂਲਰ ਦੀ,
ਹਾਂ, ਕੂਲਰ ਦੇ ਲਾਂਭੇ ਆਏ, ਕਹਿੰਦੇ ਕੂਲਰ ਦਿੰਦਾ ਨਹੀਂ ਹਨਾ।
ਕੂਲਰ ਦਿੰਦਾ ਨੀਗਾ, ਐਤਕੀ ਪਹਿਲਾਂ ਹੀ ਲੈ ਕੇ ਲਾਤਾ।
ਹੈਂ, ਹਾਂ, ਉਹ ਫੈਕਟਰੀ 'ਚ ਬਣੀ ਜਾਂਦਾ ਮਾਲ
ਉਹ ਸਾਹਮਣੇ ਆਪਣੀ ਫੈਕਟਰੀ ਆ ਗਈ, ਉੱਥੇ ਸੋਫੇ ਸੂਫੇ ਬਣਦੇ ਨੇਗੇ।
ਆ ਪ੍ਰੀਤ, ਸਾਰਾ ਬਣੀ ਜਾਂਦਾ ਮਾਲ ਉੱਥੇ। ਆ ਜਾ ਮਾੜਾ ਜਿਹਾ ਦੇਖ ਕੇ ਆ ਗਿਆ। ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾ ਪ੍ਰੀਤ, ਚੱਲਦਾ ਹੀ ਰੱਖੀ ਵਾ ਕੈਮਰਾ।
ਆਜੋ ਜੀ ਆਜੋ।
ਆ ਜਾਓ ਫੈਕਟਰੀ 'ਚ ਤੁਹਾਨੂੰ ਬਣਦਾ ਵੀ ਦਿਖਾ ਲਿਆਵਾਂ ਕਿੱਥੇ ਬਣੀ ਜਾਂਦਾ ਸਮਾਨ। ਅੱਜ ਸੀਕਰੇਟ ਵੀ ਸ਼ੇਅਰ ਕਰ ਦਈਏ। ਆਹ ਪਈਆਂ ਫੱਕਰ ਨਾ, ਆਹ ਪਈਆਂ ਪ੍ਰੀਤ, ਚੱਕ 2-2 ਹਜ਼ਾਰ ਦੀ ਓਏ, ਨਾਲੇ 5-5 ਹਜ਼ਾਰ ਦੀ ਕੱਟੀ ਵੀ ਆ ਇਹ। ਹੈਂ,
ਆਹ ਦੇਖੋ ਸਾਰੀ ਡੇਕ ਦੀ ਲੱਕੜ ਲਾਉਣੇ ਹੈਗੇ, ਸਾਰੀ ਸਾਫ ਸੁਥਰੀ ਲੱਕੜ ਆ, ਪੂਰੀ ਵਧੀਆ ਟੌਪ ਦੀ।
ਹਾਂ ਪਈ ਆ ਲੱਕੜ। ਇਹ ਆ ਬਣੀ ਜਾਂਦੇ ਆ ਲੈ ਬੈੱਡ, ਆਹ ਕਰੋ ਗੱਲ।
ਆਹ ਦੇਖੋ, ਆਹ ਗਿਆਨੀ ਜੀ ਪਠਾਨਕੋਟ ਤੋਂ ਆਏ ਨੇ ਸੋਫਾ ਲੈਣ। ਪ੍ਰੇਮ ਆਇਆ, ਆਪਦੀ ਗੱਡੀ ਲੈ ਕੇ ਆਇਆ, ਆਪ ਹੀ ਲੈਣ ਆਇਆਗਾ,
ਅੱਛਾ ਬਾਈ ਆਪਦੀ ਗੱਡੀ ਲੈ ਕੇ ਆਇਆ,
ਆਪਦੀ ਗੱਡੀ ਲੈ ਕੇ ਆਇਆ, ਆਪ ਹੀ ਪਠਾਨਕੋਟ ਤੋਂ ਸੋਫਾ ਲੈਣ ਆਇਆਗਾ।
ਪਠਾਨਕੋਟ ਤੋਂ ਆਇਆ।
ਹਾਂਜੀ ਬਾਈ,
ਆਪਾਂ ਤਾਂ ਉਹੀ ਹਰੇਕ ਵੀਡੀਓ 'ਚ ਕਹਿ ਦਿੰਦੇ ਨਾ, ਭਾਵੇਂ ਕੋਈ ਪਠਾਨਕੋਟ ਤੋਂ ਆ ਗਿਆ, ਸੱਚੀ ਪਠਾਨਕੋਟ ਤੋਂ ਆ ਗਿਆ।
ਹੋਰ ਜੀ ਰੇਟ ਸੁਣ ਕੇ ਆਇਆ ਬਾਊ ਜੀ, ਵੀਡੀਓ ਦੇਖ ਦੇਖ ਕੇ ਆਏ ਆ।
ਅੱਛਾ, ਰੇਟ ਤੈਨੂੰ ਇਹ ਪਠਾਨਕੋਟ ਤੋਂ ਰਾਏਕੋਟ ਤਾਈਂ ਕੋਈ ਰੇਟ ਨਹੀਂ ਮਿਲਿਆ ਇਹੋ ਜਿਹਾ?
ਨਾ ਪੂਰਾ ਵਧੀਆ ਰੇਟ ਹੈ, ਤਾਂ ਹੀ ਤਾਂ ਆਏ ਆ ਜੀ ਏਡੀ ਦੂਰੋਂ।
ਪਹਿਲਾਂ ਕੁੜੀ ਦੇ ਵਿਆਹ ਦਾ ਸਮਾਨ ਲੈ ਕੇ ਗਿਆ ਸੀਗਾ।
ਪਹਿਲਾਂ ਲੈ ਕੇ ਗਏ ਆ ਜੀ ਸਾਰਾ ਵਿਆਹ ਦਾ ਸਮਾਨ।
ਨਾ ਇਹੋ ਜਿਹਾ ਰੇਟ ਮਿਲੇ ਤੇ ਨਾ ਇਹੋ ਜਿਹਾ ਸੇਠ ਮਿਲੇ ਯਾਰ, ਗੱਲ ਹੀ ਮੁੱਕ ਗਈ ਯਾਰ, ਬਸ ਗੱਲ ਖਤਮ ਹੋ ਗਈ ਯਾਰ, ਵੀਡੀਓ ਬਾਹਰ ਐਂਡ ਹੋ ਗਿਆ ਇੱਥੇ। ਹੈਂ, ਨਾ ਇਹੋ ਜਿਹਾ ਰੇਟ ਤੇ ਨਾ ਇਹੋ ਜਿਹਾ ਸੇਠ, ਗੱਲ ਕਹਾਣੀ ਖਤਮ, ਖਟੈਕ।